ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਮਾਲਵਿੰਦਰ ਸਿੰਘ ਕੰਗ ਨੇ ਅੱਜ ਰਸਮੀ ਆਗਾਜ਼ ਕਰਨਾ ਹੈਗਾ। ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੋਂ ਮੱਥਾ ਟੇਕ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੀ ਉਹ ਜਾਣਗੇ, ਉਸ ਤੋਂ ਬਾਅਦ ਉਹ ਮਾਤਾ ਨੈਣਾ ਦੇਵੀ ਦੇ ਮੰਦਿਰ ਵੀ ਜਾਣਗੇ। ਅੱਜ ਰਸਮੀ ਆਗਾਜ਼ ਮੋਹਾਲੀ ਤੋਂ ਕੀਤਾ ਜਾ ਰਿਹਾ। ਸੋ ਕੰਗ ਸਾਹਿਬ ਦਾ ਇਸ ਮੁੱਦੇ ਤੇ ਜਦੋਂ ਆਗਾਜ਼ ਕਰਨ ਜਾ ਰਹੇ ਨੇ, ਇੱਕ ਸਿਆਸੀ ਲੜਾਈ ਲੜਨ ਜਾ ਰਹੇ ਨੇ, ਆਪਣੀ ਜ਼ਿੰਦਗੀ ਦੀ ਸਟੂਡੈਂਟ ਲੀਡਰ ਰਹੇ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ, ਆਪਣੇ ਸਟੂਡੈਂਟ ਲੀਡਰ ਤੋਂ ਬਾਅਦ ਜਿਹੜਾ ਇੱਕ ਵੱਡੀ ਸਿਆਸੀ ਲੜਾਈ ਲੜਨ ਜਾ ਰਹੇ ਨੇ, ਉਸ ਨੂੰ ਕਿੱਦਾਂ ਦੇਖਦੇ ਨੇ, ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਬਹੁਤ ਹੀ ਪਾਵਨ ਤੇ ਪਵਿੱਤਰ ਸਥਾਨ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ, ਅੱਜ ਅਸੀਂ ਸਾਡੇ ਮੋਹਾਲੀ ਤੋਂ ਸਤਿਕਾਰਯੋਗ MLA Sardar Kulwant Singh ji, ਜ਼ਿਲ੍ਹਾ ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਸਾਥੀ, ਪੰਜਾਬ ਚੋਂ ਵੱਖ-ਵੱਖ ਥਾਵਾਂ ਤੋਂ ਆਏ ਸਾਥੀ, ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਆਪਣੇ ਚੋਣ ਮੁਹਿੰਮ ਦੀ ਜਿਹੜੀ ਆ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਸਥਾਨ ਤੋਂ ਬਾਅਦ ਹੁਣ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਜਿਹੜਾ ਪਾਰਟੀ ਨੇ ਮੈਨੂੰ ਚੋਣ ਲੜਨ ਦਾ ਮੌਕਾ ਦਿੱਤਾ ਆ, ਉਹਦੇ ਲਈ ਸਭ ਤੋਂ ਪਹਿਲਾਂ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਮਾਤਾ ਨੈਣਾ ਦੇਵੀ ਜਾ ਕੇ ਸਾਰੇ ਸਤਿਕਾਰਯੋਗ MLA ਸਾਹਿਬਾਨਾਂ ਨਾਲ ਨਤਮਸਤਕ ਹੋਵਾਂਗੇ ਔਰ ਚੋਣ ਮੁਹਿੰਮ ਦਾ ਆਗਾਜ਼ ਕਰਾਂਗੇ। ਜਿੱਥੇ ਮੈਂ ਗੁਰੂ ਸਾਹਿਬ ਦਾ, ਪਰਮਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ, ਉਹਦੇ ਨਾਲ ਨਾਲ ਮੈਂ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਸ ਅਹਿਮ ਸੀਟ ਤੇ ਪਾਰਟੀ ਦੀ ਟਿਕਟ ਦੇ ਕੇ ਅੱਜ ਦੇਸ਼ ਦੀ ਲੋਕਸ਼ਾਹੀ ਨੂੰ ਬਚਾਉਣ ਵਾਲੀ ਲੜਾਈ 'ਚ ਆਪਣਾ ਇੱਕ ਖਾਸ ਮੁਕਾਮ ਜਿਹੜਾ ਸਾਥ ਸਾਥੀ ਦੇ ਰੂਪ 'ਚ ਮੈਨੂੰ ਮੌਕਾ ਦਿੱਤਾ ਹੈ। ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਗੁਰੂ ਸਾਹਿਬ ਮਿਹਰ ਕਰਨ ਕਿ ਜਿਸ ਸੋਚ ਨਾਲ, ਜਿਸ ਭਰੋਸੇ ਨਾਲ ਮੈਨੂੰ ਪਾਰਟੀ ਦੇ ਲੱਖਾਂ ਕਰੋੜਾਂ ਸਾਥੀਆਂ ਦੀਆਂ ਦੁਆਵਾਂ ਕਰਕੇ ਲੀਡਰਸ਼ਿਪ ਨੇ ਇਹ ਮੌਕਾ ਦਿੱਤਾ, ਉਹ ਅਸੀਂ lok sabha ਦੀਆਂ ਚੋਣਾਂ 'ਚ ਵੀ ਜਿੱਤ ਹਾਸਲ ਕਰਕੇ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੀ, ਸ਼੍ਰੀ ਅਨੰਦਪੁਰ ਸਾਹਿਬ ਦੀ ਆਵਾਜ਼ ਬੁਲੰਦ ਕਰਾਂਗੇ, ਲੋਕ ਹਿੱਤ ਦੀ ਗੱਲ ਕਰਾਂਗੇ, ਲੋਕਾਂ ਦੇ ਅਧਿਕਾਰਾਂ ਨੂੰ ਪ੍ਰੋਟੈਕਟ ਕਰਾਂਗੇ। ਸੋ ਇਸੇ ਕਰਕੇ ਅੱਜ ਇੱਥੇ ਸ਼ੁਰੂਆਤ ਵਾਸਤੇ ਆਏ ਆ ਔਰ ਤੁਹਾਡਾ ਮੀਡੀਆ ਦੇ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਤੁਸੀਂ ਵੀ ਲਗਾਤਾਰ ਇਸ ਸੰਘਰਸ਼ ਦੀ ਲੜਾਈ 'ਚ ਹਮੇਸ਼ਾ ਮੇਰਾ ਸਾਥ ਦਿੱਤਾ ਆ ਔਰ ਤੁਹਾਡੀਆਂ ਵੀ ਉਮੀਦਾਂ ਤੋਂ ਕਦੀ ਮੈਂ ਹਮੇਸ਼ਾ ਹੀ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਇਹ ਮੇਰੀ ਪੂਰੀ ਪ੍ਰਯਾਸ ਰਹੂਗਾ। ਇਹ ਮੇਰਾ ਹਮੇਸ਼ਾ ਹੀ ਜਿਹੜਾ ਹੈਗਾ, ਹਮੇਸ਼ਾ ਜਿਹੜਾ ਮੇਰਾ ਸੰਘਰਸ਼ ਉਹ ਜਾਰੀ ਰਹੂ।
ਸੋ ਕੰਗ ਸਾਹਿਬ, ਤੁਸੀਂ ਤੁਹਾਡੇ ਤੋਂ ਪਹਿਲਾਂ 10 ਸਾਲ ਉੱਥੋਂ ਚੰਦੂ ਮਾਜਰਾ ਸਾਹਿਬ ਨੇ ਅਗਵਾਈ ਕੀਤੀ ਅਨੰਦਪੁਰ ਸਾਹਿਬ ਲੋਕ ਸਭਾ ਲਈ, ਤਿਵਾੜੀ ਸਾਹਿਬ ਨੇ ਕੀਤੀ, ਉਹਨਾਂ ਦੀ ਪਰਫਾਰਮੈਂਸ ਕਿੱਦਾਂ ਦੇਖਦੇ ਹੋ?
ਦੇਖੋ, ਸਾਡੀ ਲੜਾਈ ਪੰਜਾਬ ਦੇ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਹੈ। ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੀ ਲੜਾਈ ਆਪਣੇ ਪਰਿਵਾਰ ਦੇ ਭਵਿੱਖ ਤੇ ਆਪਣੇ ਇੰਪਾਇਰ ਨੂੰ ਪ੍ਰੋਟੈਕਟ ਕਰਨ ਦੇ ਜਿਹੜੇ ਆ ਭਵਿੱਖ ਦੀ ਲੜਾਈ।
ਕੰਗ ਸਾਹਿਬ, ਇੱਕ ਚੀਜ਼ ਉੱਥੋਂ ਦੇਖ ਰਹੇ ਹਾਂ ਅਨੰਦਪੁਰ ਤੋਂ, ਪਹਿਲਾਂ ਬਿੱਟੂ ਜਿੱਤੇ, ਲੁਧਿਆਣੇ ਚਲੇ ਗਏ, ਚੰਦੂ ਮਾਜਰਾ ਸਾਹਿਬ ਜਿੱਤੇ, ਦੁਬਾਰੇ ਨਹੀਂ ਜਿੱਤੇ, ਤਿਵਾੜੀ ਜਿੱਤੇ, ਕਹਿੰਦੇ ਚਰਚਾ ਹੁਣ ਚੰਡੀਗੜ੍ਹ ਤੋਂ ਲੜਨ ਦੀ ਹੈ। ਇਹ ਕਾਰਨ ਕੀ ਹੈ ਕਿ ਬੰਦਾ ਇੱਕ ਵਾਰੀ ਜਿੱਤਦਾ, ਬਾਅਦ ਚੋਂ ਹਲਕਾ ਹੀ ਹੋਰ ਦੇਖਣ ਬਹਿ ਜਾਂਦੇ ਆ?
ਧੋਖਾ, ਧੋਖਾ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨਾਲ ਧੋਖਾ, ਦਗਾ ਕਮਾਇਆ ਇਹਨਾਂ ਨੇ। ਉਸ ਪਵਿੱਤਰ ਧਰਤੀ ਜਿਨੇ ਸਮਾਜਿਕ ਏਕਤਾ, ਭਾਈਚਾਰਕ ਸਾਂਝ, ਦੁਨੀਆ ਦੀ ਮਿਸਾਲੀ ਜਿਹੜੀ ਕੁਰਬਾਨੀ ਦੇ ਕੇ ਇੱਕ ਇਤਿਹਾਸ ਸਿਰਜਿਆ, ਉਸ ਧਰਤੀ ਔਰ ਉਸ ਧਰਤੀ ਦੇ ਲੋਕਾਂ ਨਾਲ ਜਿਹੜਾ ਇਹਨਾਂ ਨੇ ਦਗਾ ਕਮਾਇਆ, ਲੋਕ ਇਹਨਾਂ ਨੂੰ ਬਖਸ਼ਣਗੇ।
ਇੱਕ ਚੀਜ਼ ਹੋਰ ਹੈ ਕੰਗ ਸਾਹਿਬ, ਕਿਸੇ ਵੀ ਪਾਰਟੀ ਦੀ ਆਪਾਂ ਗੱਲ ਕਰ ਲਈਏ, ਕੋਈ ਵੀ ਸਿਆਸਤਦਾਨ ਜਿਹੜਾ ਕਿਸੇ ਦੂਜੀ ਪਾਰਟੀ ਜਾ ਰਿਹਾ, ਉਹਨੂੰ ਟਿਕਟ ਮਿਲਦੀ ਪਈ ਹੈ। ਕੀ ਉਮੀਦਵਾਰਾਂ ਦਾ ਆਪਣੀ ਪਾਰਟੀਆਂ 'ਚ ਆਪਣੇ ਜਿਹੜੇ ਵਰਕਰ ਜੱਦੀ ਕੰਮ ਕਰ ਰਹੇ ਨੇ, ਉਹਨਾਂ ਦਾ ਘਾਟਾ ਪੈ ਚੁੱਕਾ ਹੈ? ਹਰ ਪਾਰਟੀ ਨੂੰ ਇੱਧਰ ਉੱਧਰ ਲੱਭਣੇ ਪੈ ਰਹੇ ਉਮੀਦਵਾਰ।
ਪੰਜਾਬ 'ਚ ਮਾਨ ਸਾਹਿਬ ਦੀ ਅਗਵਾਈ 'ਚ 2 ਸਾਲਾਂ 'ਚ ਜੋ ਲੋਕ ਹਿੱਤ ਵਾਸਤੇ ਕੰਮ ਹੋਏ ਆ, ਨੌਜਵਾਨਾਂ ਨੂੰ ਨੌਕਰੀਆਂ ਤੋਂ ਲੈ ਕੇ ਕਿਸਾਨੀ ਨੂੰ ਮਜ਼ਬੂਤ ਕਰਨ ਲਈ ਰੋਜ਼ਗਾਰ ਦੇਣ ਤੋਂ ਇਲਾਵਾ ਜਿਸ ਤਰੀਕੇ ਨਾਲ ਕਰਪਸ਼ਨ ਤੇ ਠੱਲ ਪਈ ਆ, ਆਮ ਸਧਾਰਨ ਵਰਗਾਂ ਨੂੰ ਬਿਜਲੀ ਫ੍ਰੀ ਦੇ ਕੇ ਘਰ ਘਰ ਰਾਸ਼ਨ ਦੇਣ ਦੀ ਸਕੀਮ ਸ਼ੁਰੂ ਕਰਕੇ ਤਮਾਮ ਉਪਰਾਲੇ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਆ। ਇੱਕ ਇੱਕ ਇਸ ਏਜੰਡੇ ਨਾਲ ਅਸੀਂ ਹਰੇਕ ਘਰ ਦਾ ਕੁੰਡਾ ਖੜਕਾਵਾਂਗੇ। ਜਿਹੜੇ ਲੋਕ ਸਿਰਫ ਤੇ ਸਿਰਫ ਰਾਜਨੀਤਿਕ ਲਾਹਾ ਲੈਣ ਲਈ ਪਾਰਟੀਆਂ 'ਚ ਅਦਲਾ ਬਦਲੀ ਕਰ ਰਹੇ ਆ, ਉਹ ਵੀ ਪੰਜਾਬ ਦੇ ਲੋਕ ਸਬਕ
कंग साहब, क्या सोच लेके चले हैं?
ਬਹੁਤ ਸਾਰੇ
ਬਸ ਲਾਸਟ ਹੈ ਨਾ।
हाँ, लास्ट सवाल सर, अब क्या सोच लेके चलेंगे अनंतपुर साहब के लोगों के लिए? खुद का क्या विजन लेके चले जो लोगों के बीच में जाएंगे आप?
देखिए, सबसे बड़ी बात है कि श्री अनंतपुर साहब की जो पवित्र धरती है, वहाँ टूरिज्म की अपार संभावनाएं, हमारे पुआध जो एरिया पड़ता है रोपड़ से मोहाली, वहाँ नहरी पानी अभी तक नहीं दिया गया। बलाचौर से लेकर बंगा नवा शहर में फुटबॉल वॉलीबॉल का इतना बड़ा टैलेंट है और रोपड़ और श्री अनंतपुर साहब में वाटर गेम का इतना बड़ा टैलेंट है कि किसी ने इस तरफ ध्यान नहीं दिया। इन तमाम इश्यूज के साथ साथ देश के संविधान के अनुसार जो फेडरल स्ट्रक्चर में स्टेट्स का राइट है उसको प्रोटेक्ट करने की लड़ाई भी पार्लियामेंट में लड़ेंगे।
ਹੜ੍ਹਾਂ ਦਾ ਬੜਾ ਵੱਡਾ ਇਸ਼ੂ ਰਿਹਾ ਸੀਗਾ, ਚਰਨਜੀਤ ਸਿੰਘ ਤੁਹਾਡੇ ਜਿਹੜੇ ਵਿਧਾਇਕ ਨੇ ਉਹਨਾਂ ਦਾ ਬੜਾ ਵੱਡਾ ਵਿਰੋਧ ਹੋਇਆ ਸੀ ਪਿੰਡਾਂ 'ਚ। ਪਿੰਡਾਂ 'ਚ ਕਿੱਦਾਂ ਜਾਓਗੇ?
ਮਾਨ ਸਾਹਿਬ ਲਗਾਤਾਰ ਲੱਗੇ ਹੋਏ ਆ, ਚਾਹੇ ਹੜ੍ਹਾਂ ਦਾ ਮਸਲਾ ਹੋਵੇ, ਚਾਹੇ ਨਹਿਰੀ ਪਾਣੀ ਪਹੁੰਚਾਉਣ ਦਾ ਮਸਲਾ ਹੋਵੇ, ਇਹ ਸਾਡੀ ਪ੍ਰਾਇਓਰਟੀ ਹੈ। ਦੇਖੋ, ਇੱਕ ਗੱਲ ਮੈਂ ਸਪਸ਼ਟ ਕਰਦਾ, ਸਾਡੇ ਮਾਣਯੋਗ ਮੁੱਖ ਮੰਤਰੀ ਇੱਕ ਮਿਸ਼ਨ ਦੇ ਤਹਿਤ ਰਾਜਨੀਤੀ 'ਚ ਆਏ ਆ ਔਰ ਮੈਂ ਵੀ ਬੜੇ ਭਰੋਸੇ ਨਾਲ ਸਾਰੇ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਕਹਿ ਸਕਦਾ ਹਾਂ ਕਿ 24 ਸਾਲ ਦਾ ਸਮਾਜਿਕ ਜੀਵਨ ਹੈ, ਛਾਤਰ ਰਾਜਨੀਤੀ ਤੋਂ ਲੈ ਕੇ ਇੱਕ ਕੋਈ ਉਂਗਲ ਖੜੀ ਨਹੀਂ ਕਰ ਸਕਦਾ। ਸਿਰਫ ਔਰ ਸਿਰਫ ਲੋਕ ਹਿੱਤ ਦੀ ਲੜਾਈ ਅੱਜ ਤੱਕ ਲੜੀ ਹੈ ਤੇ ਗਾਂਹ ਵੀ ਲੜੀ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਅਨੰਦਪੁਰ ਸਾਹਿਬ ਤੋਂ ਅੱਜ ਰਸਮੀ ਆਗਾਜ਼ ਉਹਨਾਂ ਵੱਲੋਂ ਜਿਹੜਾ ਕੀਤਾ ਗਿਆ ਆਪਣੀ ਚੋਣ ਮੁਹਿੰਮ ਦਾ। ਜਿਹੜੇ ਉਮੀਦਵਾਰ ਦਲ ਬਦਲ ਕੇ ਦੂਜੀ ਪਾਰਟੀਆਂ ਜਾ ਰਹੇ ਨੇ, ਉਹਨਾਂ ਨੇ ਕਿਹਾ ਵੀ ਦਲ ਬਦਲਣ ਵਾਲੇ ਜਿਹੜੇ ਉਮੀਦਵਾਰ ਨੇ ਆਪਣੇ ਲਈ, ਆਪਣੇ ਪਰਿਵਾਰਾਂ ਲਈ ਇੱਦਾਂ ਕਰ ਰਹੇ ਨੇ, ਪਰ ਸਬਕ ਜਿਹੜਾ ਹੈਗਾ ਪੰਜਾਬ ਦੀ ਜਨਤਾ ਨੇ ਉਹਨੂੰ ਸਿਖਾਉਣਾ ਤੇ ਸਿਰਫ ਤੇ ਸਿਰਫ ਉਹ ਇੱਕ ਵਿਕਾਸ ਦਾ ਮੁੱਦਾ ਜਿਹੜਾ 2 ਸਾਲਾਂ ਤੋਂ ਵਿਕਾਸ ਦੀ ਲਹਿਰ ਪੰਜਾਬ ਦੇ ਵਿੱਚ ਚੱਲੀ ਹੋਈ ਹੈ, ਉਹਨੂੰ ਲੈ ਕੇ ਹੀ ਉਹ ਅੱਗੇ ਵਧੇ ਨੇ ਤੇ ਲੋਕਾਂ ਕੋਲੋਂ ਜਾ ਕੇ ਜਿਹੜਾ ਆਪਾਂ ਕਹੀਏ ਲੋਕ ਸਭਾ ਦੇ ਵਿੱਚ, ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਤਾ ਕੇ ਭੇਜਣ ਦੀ ਜਿਹੜਾ ਹੈਗਾ ਗੱਲ ਰੱਖਣਗੇ। ਲੋਕ ਕਿੰਨਾ ਕੁ ਸਾਥ ਜਿਹੜਾ ਦਿੰਦੇ ਨੇ ਪਤਾ ਲੱਗੇਗਾ 4 ਜੂਨ ਨੂੰ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।